ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਮੱਧੂ ਛਾਂਗਾ ਤਲਵੰਡੀ ਤੇ ਮੁਗਲਕੋਟ ਦੇ ਵਿਚਕਾਰ ਪੈਂਦਾ ਗੁਰਦੁਆਰਾ ਸ੍ਰੀ ਮਾਨਸਾਪੁਰ ਸਾਹਿਬ ਦੇ ਬਾਹਰ ਦਸ਼ਮੇਸ਼ ਵੈਲਡਿੰਗ ਵਰਕਸ ਵਾਲਿਆਂ ਨੇ ਗੁਰੂ ਸਾਹਿਬ ਦਾ ਜਹਾਜ਼ ਤਿਆਰ ਕੀਤਾ ਹੈ। ਤੇ ਇਹਨਾਂ ਵੀਰਾਂ ਨੇ ਆਖਿਆ ਵੀ ਇਹਦਾ ਜ਼ਰੂਰ ਸੰਗਤ ਅੱਗੇ ਦਰਸ਼ਨ ਕਰਵਾਇਓ ਜਿਹੜੀ ਅਸੀਂ ਮਿਹਨਤ ਕੀਤੀ ਆ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਰੀ ਹੈਂਡਮੇਡ, ਮਤਲਬ ਕਿ ਕੋਈ ਲੇਜ਼ਰ ਕਟਿੰਗ ਨਹੀਂ ਵੀਰ ਹੋਣੀਆਂ ਨੇ ਕੀਤੀ। ਬਹੁਤ ਸੋਹਣਾ ਇਹਨਾਂ ਤਿਆਰ ਕੀਤਾ, ਸਾਰਾ ਆਪ ਰੀਝਾਂ ਲਾ ਲਾ ਤਿਆਰ ਕੀਤਾ ਵਾ ਸਾਰੀ। ਪਹਿਲਾਂ ਤੁਸੀਂ ਗੁਰੂ ਸਾਹਿਬ ਦੀ ਪਾਲਕੀ ਦੇ ਦਰਸ਼ਨ ਕਰੋ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਫੁੱਲ ਫਲ ਲਾਉਣ ਦੇ ਵੀਰ ਜੀ, ਅੱਜ ਤਿਆਰੀ ਆ?
ਹਾਂਜੀ ਹਾਂਜੀ।
ਇਹ ਕਿਹੜੇ ਨਗਰ ਵਾਲਿਆਂ ਬਣਾਈ ਹੈ? ਬਾਸਰ ਕੇ ਭੈਣੀ। ਪਹਿਲਾਂ ਦੇ ਸਾਰੇ ਜਹਾਜ਼ ਦੇ ਦਰਸ਼ਨ ਕਰੋ, ਫਿਰ ਤੁਹਾਨੂੰ ਜਿਨ੍ਹਾਂ ਬਣਾਇਆ ਵਾ ਉਹਨਾਂ ਨਾਲ ਰਾਬਤਾ ਕਰਾਉਂਦੇ ਆ। ਆ ਪਿੱਛੇ ਵਾਟਰ ਕੂਲਰ ਰੱਖਣ ਨੂੰ ਜਗ੍ਹਾ, ਐਂਗਲ ਲਾਏ ਆ ਉੱਤੇ ਚੜ੍ਹਨ ਨੂੰ। ਤੇ ਜਹਾਜ਼ ਵੀ ਸੋਹਣਾ ਤੇ ਪੇਂਟ ਵਗੈਰਾ ਵੀ ਬਹੁਤ ਸੋਹਣਾ ਕੀਤਾ ਗਿਆ ਵੀਰ ਹੋਣਾ। ਤੇ ਸਭ ਤੋਂ ਵੱਡੀ ਗੱਲ ਆ ਵੀ ਸਾਰੀ ਹੈਂਡਮੇਡ ਕਟਿੰਗ ਆ, ਕੋਈ ਵੀਰ ਨਹੀਂ ਆਂਦੇ ਵੀ ਲੇਜ਼ਰ ਕਟਿੰਗ ਨਹੀਂ ਕੀਤੀ, ਹੱਥਾਂ ਨਾਲ ਕਟਿੰਗ ਕੀਤੀ ਆ।
ਇੱਥੇ ਵੀ ਆਪਣਾ ਬੈਟਰੀ ਬਾਕਸ ਦਿੱਤਾ ਨਾਲ।
ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਫਤਿਹ ਜੀ।
ਤੁਹਾਡੇ ਵੱਲ ਹੀ ਆਉਣ ਲੱਗੇ ਹਾਂ। ਆਹ ਵੀਰ ਹੋਣਾ ਦਾ ਸਾਰਾ ਪਹਿਰਾ। ਤੇ ਵੀਰ ਜੀ ਵੇਖਣ ਡੇ ਆ, ਜਹਾਜ਼ ਤੁਹਾਡਾ ਬਹੁਤ ਸੋਹਣਾ ਤਿਆਰ ਕੀਤਾ।
ਹਾਂਜੀ ਵੀਰ ਜੀ।
ਇਹ ਸਾਰਾ ਫਿਰ ਹੱਥੀਂ ਕੀਤਾ ਮਾਲਕੋ?
ਇਹ ਸਾਰਾ ਕੁਝ ਹੱਥੀਂ ਕੀਤਾ ਵੀਰ ਜੀ।
ਕਿੰਨਾ ਕੁ ਸਮਾਂ ਲੱਗ ਗਿਆ ਫਿਰ ਆਪਣਾ ਬਣਾਉਂਦਿਆਂ ਬਣਾਉਂਦਿਆਂ?
ਸਮਾਂ ਵੀਰ ਜੀ ਕੋਈ ਤੋਲ ਮੋਲ ਕੇ ਨਹੀਂ ਲਾਇਆ ਆਪਾਂ, ਸਿਰਫ ਆਪਾਂ ਰੀਝਾਂ ਲਾਉਣ ਵਾਸਤੇ ਕੀਤਾ ਵੀ ਜਹਾਜ਼ ਤਿਆਰ ਕਰਨਾ, ਵੇਖਣ ਨੂੰ ਸੋਹਣਾ ਲੱਗੇ ਜੀ।
ਵਾਹ ਜੀ ਵਾਹ, ਬੜੀ ਤਗੜੀ ਗੱਲ ਆ ਗਏ।
ਸਮੇਂ ਦਾ ਵੀ ਕੋਈ ਅੰਦਾਜ਼ਾ ਵੀ ਕਿੰਨੇ ਲੱਗਣ ਲੱਗ ਗਏ ਆ। ਉਹ ਬਾਕੀ ਹੋਰ ਵੀ ਕੰਮ ਨਾਲ ਚੱਲਦੇ ਆ ਤੁਹਾਡੇ ਸਾਹਮਣੇ, ਤੇ ਉਹ ਵੀ ਨਾਲ ਵੇਖਣੇ ਪੈਂਦੇ ਆ।
ਹਾਂਜੀ
ਇਹ ਫਿਰ ਤਿਆਰ ਕਰਨਾ ਰੀਝ ਹੀ ਮੰਨਦੀ ਵੀ ਕੋਈ ਨੇ ਦਿੱਤਾ ਤੇ ਕੰਮ ਕਿਸੇ ਨੂੰ ਕਰਕੇ ਦਿਖਾਈਏ।
ਹਾਂਜੀ ਹਾਂਜੀ,
ਸਪਰੇਅ ਠੀਕ ਲੱਗਾ ਹੋਇਆ।
ਠੀਕ ਠੀਕ ਠੀਕ, ਬਹੁਤ ਸੋਹਣਾ ਜੀ। ਮੈਂ ਕਿਹਾ ਸੰਗਤ ਨੇ ਕਿ ਦਰਸ਼ਨ ਕਰਾ ਦਈਏ ਸਾਰੇ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਵਾਹ ਜੀ ਵਾਹ, ਚੜ੍ਹਦੀ ਕਲਾ। ਤੇ ਇਹ ਜਹਾਜ਼ ਤਿਆਰ ਕਰਾਉਣਾ ਜਿਹੜੇ ਵੀਰਾਂ ਨੇ ਵੇਖ ਕੇ ਜੇ ਕਿਸੇ ਨੂੰ ਖੁਸ਼ੀ ਹੁੰਦੀ ਆ ਤੇ ਗੁਰਦੁਆਰਾ ਸਾਹਿਬ ਵਾਸਤੇ ਮਹਾਰਾਜ ਦੀ ਪਾਲਕੀ ਤਿਆਰ ਕਰਵਾਉਣਾ ਚਾਹੁੰਦੇ ਨੇ, ਤੇ ਵੀਰ ਜੀ ਹੁਣਾਂ ਦੀ ਦੁਕਾਨ, ਵੀਰ ਜੀ ਹੁਣਾਂ ਦੀ ਜਿਹੜੀ ਵਰਕਸ ਆ, ਇਹਨਾਂ ਕੋਲ ਪੁੱਛ ਲੈਣੇ ਵੀ ਕਿੱਥੇ ਪਹੁੰਚਣ। ਤੇ ਪਾਲਕੀ ਸਾਹਿਬ ਉੱਤੇ ਖੰਡੇ ਵੀ ਲਾਏ ਆ। ਐ ਮਤਲਬ ਕਿ ਬਹੁਤ ਸੋਹਣਾ ਕੰਮ ਤਿਆਰ ਕੀਤਾ ਗਿਆ ਸਾਰਾ ਹੀ ਪਾਲਕੀ ਸਾਹਿਬ ਦਾ। ਤੇ ਅੰਦਰ ਬਾਹਰ ਗੁਰਦੁਆਰਾ ਸਾਹਿਬ ਪੈਂਦਾ ਵਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਮਨਸਾ ਪੂਰਨ ਸਾਹਿਬ, ਤੇ ਇਹਦੇ ਬਾਹਰ ਹੀ ਦੁਕਾਨ ਹੈ ਵੀਰ ਹੋਣਾਂ ਦੀ। ਤੇ ਇੱਥੇ ਪਹੁੰਚ ਕੇ ਆਓ ਵੀਰ ਹੋਣਾਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਵੀ ਕਰਦੇ ਹਾਂ, ਨਾਲੇ ਪਾਲਕੀ ਸਾਹਿਬ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਲੈਂਦੇ ਹਾਂ, ਨਾਲੇ ਐਡਰੈਸ ਪੁੱਛ ਲਈਏ ਵੀਰ ਹੋਣੀ ਕਿੱਥੇ ਪਹੁੰਚਣ। ਵੀਰ ਹੋਣੀ ਬੈਠੇ ਆਸਣ ਦੇ।
ਹਾਂਜੀ ਹਾਂਜੀ ਬਾਬਾ ਜੀ।
ਹਾਂਜੀ ਮਾਲਕੋ, ਤੇ ਇਹ ਫਿਰ ਜਿਨ੍ਹਾਂ ਨੇ ਤੁਹਾਡੇ ਕੋਲ ਤਿਆਰ ਕਰਵਾਉਣਾ ਵਾ ਤੇ ਇਹ ਤੁਹਾਡੇ ਨਾਲ ਸੰਪਰਕ ਕਿੱਦਾਂ ਕਰਨ, ਫੋਨ 'ਤੇ ਜਾਂ ਕਿੱਦਾਂ?
ਹਾਂਜੀ, ਤੇ ਨੰਬਰ ਵੀ ਦੇ ਦਿਆਂਗੇ ਸਾਹਿਬ ਜੀ ਥੱਲੇ ਬਾਬਾ ਜੀ। ਤੇ ਬਾਕੀ ਆਪਾਂ ਫਤਿਹਗੜ੍ਹ ਚੂੜੀਆਂ ਤੋਂ ਸਾਨੂੰ 7 ਕਿਲੋਮੀਟਰ ਪੈਂਦਾ ਏ।
ਅੱਛਾ ਜੀ।
ਜੇ ਬਾਈ ਰੋਡ ਆਉਣ ਦੀ ਆਪਾਂ ਨੂੰ ਅਜਨਾਲਾ ਰੋਡ ਚੱਲਦਾ ਵਾ ਫਤਿਹਗੜ੍ਹ ਚੂੜੀਆਂ ਤੋਂ, ਮੋਹਨ ਭੰਡਾਰੀਆਂ ਅੱਡਾ ਆਉਂਦਾ ਵਾ। ਉੱਥੋਂ ਆਪਾਂ ਉੱਥੋਂ ਕਿਤੇ ਵੀ ਪੁੱਛ ਸਕਦੇ ਹਾਂ ਵੀ ਆਪਾਂ ਗੁਰਦੁਆਰਾ ਮਨਸਾ ਪੂਰਨ ਸਾਹਿਬ ਜਾਣਾ ਵਾ।
ਹਾਂਜੀ ਹਾਂਜੀ,
ਉਸ ਰੋਡ ਤੋਂ 3 ਕਿਲੋਮੀਟਰ ਆ ਆਪਣਾ ਜੋ ਅੱਡਾ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਗੁਰਦੁਆਰਾ ਸਾਹਿਬ ਆਉਣ ਉਹ ਤੇ ਵੈਸੇ ਹੀ ਉੱਥੋਂ ਰੋਡ ਤੋਂ ਪਤਾ ਲੱਗ ਜਾਂਦਾ ਸਾਰਿਆਂ ਨੂੰ ਵੀ ਗੁਰਦੁਆਰਾ ਸਾਹਿਬ ਜਾਣਾ, ਕੋਈ ਐਡੀ ਕੋਈ ਮੁਸ਼ਕਿਲ ਵਾਲੀ ਗੱਲ ਕੋਈ ਨਹੀਂ।
ਹਾਂਜੀ, ਬਾਕੀ ਆਪਣਾ ਸੰਪਰਕ ਬੋਲ ਦਿਓ, ਨੰਬਰ ਬੋਲ ਦਿਓ।
9859 30880, 9859 30880।
ਠੀਕ ਹੈ, ਠੀਕ ਹੈ ਵੀਰ ਜੀ। ਤੇ ਉਹ ਸਾਰੇ ਵੀਰਾਂ ਨਾਲ ਇੱਥੇ ਕੰਟੈਕਟ ਕਰ ਸਕਦੇ। ਵੀਰ ਜੀ, ਅੱਜ ਫੁੱਲ ਫਲ ਲਾਉਣ ਦੇ, ਜਹਾਜ਼ ਦੀ ਤਿਆਰੀ ਆ?
ਹਾਂਜੀ ਬਾਬਾ ਜੀ, ਅੱਜ ਲੈਣ ਆ ਰਹੇ ਆ ਬਾਬਾ ਜੀ। ਅੱਜ ਮੈਂ ਕਿਹਾ ਸ੍ਰੀ ਚੰਦ ਸਾਹਿਬ, ਬਾਬੇ ਸ੍ਰੀ ਚੰਦ ਦਾ ਜਨਮ ਦਿਹਾੜਾ ਵਾ, ਉਹਨਾਂ ਮੇਰੇ ਖਿਆਲ ਨਾਲ ਅੱਜ ਸੰਗਤ ਨੇ ਮਨਾਉਣਾ ਵਾ, ਤਾਂ ਲੈ ਰਿਹਾ ਆਏ ਆ।
ਹਾਂਜੀ।
ਤਾਂ ਤੇ ਵੈਸੇ ਤੇ ਉਹਨਾਂ 10 ਦਿਨ ਲੇਟ ਆਉਣਾ ਸੀ, ਪਰ ਰਾਤੀ ਮੈਨੂੰ ਬਾਬਾ ਜੀ ਨਾਲ ਸੰਪਰਕ ਕੀਤਾ ਵੀ ਆਪਾਂ ਨੂੰ ਬਾਬਾ ਸ੍ਰੀ ਚੰਦ ਦਾ ਜਨਮ ਦਿਹਾੜਾ ਮਨਾਉਣਾ ਸੀ, ਸਾਨੂੰ ਪਾਲਕੀ ਸਾਹਿਬ ਦੀ ਲੋੜ ਹੈ।
ਅੱਛਾ ਜੀ,
ਤੇ ਫਿਰ ਰਾਤ ਤਿਆਰੀ ਕਰਕੇ ਤੇਰੇ ਸਾਹਮਣੇ, ਤੁਹਾਡੇ ਸਾਹਮਣੇ ਹੁਣ ਵੀ ਚੱਲ ਰਹੀ ਹੈ,
ਕਿਆ ਬਾਤ ਹੈ। ਹਾਂਜੀ ਹਾਂਜੀ, ਆ ਫੁੱਲ ਫਲ ਲੱਗਣ ਡੇ ਆ, ਬਹੁਤ ਵਧੀਆ।
ਫੁੱਲ ਲੱਗ ਰਹੇ ਆ। ਬਾਕੀ ਬਾਬਾ ਜੀ
ਚਲੋ ਤੇ ਸੰਗਤ ਜੀ, ਹੁਣ ਜਿਹੜਾ ਵੀਰ ਇਹੋ ਜਿਹਾ ਕੰਮ ਕਰਦਾ ਐਡਾ ਸੋਹਣਾ ਮਹਾਰਾਜ ਦੀ ਸ਼ਰਧਾ ਭਾਵਨਾ ਨਾਲ, ਤੇ ਉਹਨੂੰ ਸ਼ੇਅਰ ਕਰਨਾ ਸਾਡਾ ਫਰਜ਼ ਆ, ਤੇ ਹੌਸਲਾ ਅਫਜ਼ਾਈ ਕਰਨੀ ਵੀ ਸਾਡਾ ਫਰਜ਼ ਆ।
ਹਾਂਜੀ ਬਾਬਾ ਜੀ,
ਤੇ ਵੀਰ ਜੀ, ਟੋਟਲ ਇਹਦੀ ਕੀਮਤ ਜੇ ਪੁੱਛੀਏ ਤੇ ਕਿੰਨੇ ਕੁ ਤੱਕ ਆ ਗਈ ਹੈ?
ਕੀਮਤ ਬਾਬਾ ਜੀ ਵੇਖੋ ਜੀ, ਇਹ ਤੇ ਆਇਆ ਸੰਪਰਕ ਕਰਕੇ ਕੋਈ ਨਹੀਂ, ਐਡੀ ਅਸੀਂ ਬਜਟ ਵਾਲਾ ਕੰਮ ਨਹੀਂ ਕਰਦੇ ਵੀ ਸਾਨੂੰ ਇਹਦੇ 'ਤੇ ਬਜਟ ਆਉਣਾ ਚਾਹੀਦਾ ਵਾ।
ਹਾਂਜੀ,
ਬਾਕੀ ਤੁਹਾਡੇ ਸਾਹਮਣੇ ਉਹ ਆਇਆ, ਆਪਣੇ ਕੋਸਟ ਦੇ ਹਿਸਾਬ ਨਾਲ ਰੱਖ ਲੈਂਦੇ, ਜਿੱਦਾਂ ਕਹਿੰਦੇ ਮਟੀਰੀਅਲ ਲਾਉਣਾ ਵਾ, ਕੋਈ ਕੰਪਨੀ ਦਾ ਲਾਉਣਾ, ਦੇਸੀ ਲਾਉਣਾ, ਉਹ ਉਸ ਹਿਸਾਬ ਨਾਲ ਰੱਖੀ ਜਾਏਗੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਬਾਕੀ ਤਕਰੀਬਨ ਕੋਈ ਮੇਰੇ ਅੰਦਾਜ਼ੇ ਨਾਲ ਕੋਈ 1.75, 2 ਦੇ ਲਗਭਗ ਇੱਥੇ ਕੁ ਚਲੀ ਜਾਣੀ ਹੈ ਕੀਮਤ,
1.75 ਲੱਖ ਲੱਗ ਜਿਹੜੀ ਆ।
ਲਗਭਗ 1.75, 1.80 ਦੇ ਆਸ-ਪਾਸ ਜਾਏਗੀ।
ਠੀਕ ਹੈ ਜੀ।
ਹਾਂਜੀ, ਇੱਥੋਂ ਪਲੱਸ ਵੀ ਜੇ ਉਹ ਕਿਸੇ ਮਟੀਰੀਅਲ ਦੇ ਹਿਸਾਬ ਨਾਲ ਪੈਂਦਾ ਕੋਸਟ, ਮਟੀਰੀਅਲ ਜਿਵੇਂ ਜਿਵੇਂ ਉੱਦਾਂ ਉੱਦਾਂ ਹੀ ਫਿਰ ਕੀਮਤ ਵੱਧਦੀ ਜਾਂਦੀ ਹੈ।
ਹਾਂਜੀ, ਠੀਕ ਹੈ, ਠੀਕ ਹੈ। ਮਟੀਰੀਅਲ ਦੇ ਹਿਸਾਬ ਨਾਲ ਸੰਗਤ ਜੀ ਇਹ ਪਾਲਕੀ ਸਾਹਿਬ ਤਿਆਰ ਹੋਊਗੀ, ਤੁਸੀਂ ਜਿਹੋ ਜਿਹਾ ਸਮਾਨ ਤਿਆਰ ਕਰਾਓਗੇ। ਗੋਲਕਾਂ ਬਣਾਈਆਂ ਫਿਕਸ। ਸਭ ਤੋਂ ਵਧੀਆ ਗੱਲ ਵੀ ਹੈਂਡਮੇਡ ਕਟਿੰਗ ਆ ਤੇ ਡਿਜ਼ਾਈਨਿੰਗ ਵਗੈਰਾ ਸਾਰੀ ਵੀਰ ਹੋਣਾਂ ਆਪ ਕੀਤੀ ਆ। ਇਹਦੇ 'ਚ ਬਾਅਦ 'ਚ ਭਾਵੇਂ ਸ਼ੀਸ਼ੇ ਲਾਓ, ਹੁਣ ਤੇ ਇਹਨਾਂ ਪਰਦਿਆਂ ਵਾਸਤੇ ਸਾਰਾ ਨਾਲ ਪੈਪਾਂ ਵਗੈਰਾ ਲਾਈਆਂ ਹੋਈਆਂ ਨੇ, ਤੇ ਫਿਰ ਵੀ ਬਹੁਤ ਸੋਹਣਾ।
ਤੇ ਵੀਰ ਹੁਣੀ ਡੇ ਦੱਸਣ ਵੀ ਪਿੰਡ ਵਾਲਿਆਂ ਲੈ ਜਾਣੀ ਅੱਜ ਪਾਲਕੀ ਸਾਹਿਬ ਤੇ ਟਾਇਰ ਟੱਪਾ ਵੀ ਲਾਤਾ ਤੇ ਫੁੱਲ ਫਲ ਲੱਗਣ ਡੇ ਆ। ਤੇ ਵੱਧ ਤੋਂ ਵੱਧ ਕਰ ਦਿਓ ਇਸ ਵੀਡੀਓ ਨੂੰ ਸ਼ੇਅਰ ਤੇ ਗੁਰੂ ਸਾਹਿਬ ਦੇ ਜਹਾਜ਼ ਤਿਆਰ ਕਰਾਓ ਜਿਹੜੇ ਕਰਵਾਉਣਾ ਚਾਹੁੰਦੇ ਨੇ ਮਹਾਰਾਜ ਦੀ ਪਾਲਕੀ ਸਾਹਿਬ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।